ਕੀ ਗੱਲ ਹੋ ਗਈ ਆ? ਬਾਹਰੋਂ ਆਣ ਕੇ ਲੰਮੇ ਪੈ ਗਏ ਆ, ਕੋਈ ਗੱਲਬਾਤ ਵੀ ਨਹੀਂ ਕੀਤੀ।
ਉਹ ਗੱਲ ਬਲਜੀਤ ਕੀ ਕਰਨੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਭੈਣ ਜੀ ਨੂੰ ਫੋਨ ਕਰਕੇ ਕਿੱਦਾਂ ਨਾ ਕਰਾਂ। ਉਹਦੀ ਵਿਚਾਰੀ ਦੀ ਆਪਣੇ ਕੁੜਮਾਂ ਜੰਮਾਂ ਦੇ ਵਿੱਚ ਬੇਇੱਜ਼ਤੀ ਹੋ ਜਾਣੀ ਆ ਕਿ ਲੈ ਇਹਦੇ ਭਰਾ ਨੇ ਇਹਦੀ ਮੰਨੀ ਨਹੀਂ, ਇਹਨੂੰ ਸਿੱਧਾ ਹੀ ਜਵਾਬ ਦੇ ਦਿੱਤਾ ਵਾ। ਚੱਲ ਕੋਈ ਗੱਲ ਨਹੀਂ, ਦੇ ਦਿੰਨੇ ਆ ਜਵਾਬ ਕੋਈ ਸਕੀਮ ਲਾ ਕੇ। ਇਹ ਹੈ ਕਿ ਭੈਣ 2 ਦਿਨ ਗੁੱਸੇ ਰਹੂ, 4 ਦਿਨ ਬਾਅਦ ਤੋਂ ਮਹੀਨਾ ਗੁੱਸੇ ਰਹੂਗੀ। ਅਖੀਰ ਦੀ ਵਾਰ ਤੇ ਭੈਣ ਨੇ ਇੱਥੇ ਹੀ ਆਉਣਾ ਵਾ, ਸਾਨੂੰ ਹੀ ਮਿਲਣਾ ਗਿਲਣਾ ਵਾ।
ਉਹ ਮੇਰੀ ਗੱਲ ਸੁਣੋ, ਇੰਨੀਆਂ ਸਕੀਮਾਂ ਲਾਉਣ ਨਾਲੋਂ ਨਾ ਨਾ ਕਿਉਂ ਕਰਨੀ ਆ? ਫੋਨ ਕਰੋ ਤੇ ਹਾਂ ਹੀ ਕਰ ਦੋ ਫਿਰ।
ਹੈਂ ਬਲਜੀਤ, ਹੁਣੇ ਕੁਝ ਚਿਰ ਪਹਿਲਾਂ ਤੂੰ ਮੇਰੇ ਨਾਲ ਲੜਦੀ ਸੀ ਕਿ ਫੋਟੋ ਦਾ ਰਿਸ਼ਤਾ ਨਹੀਂ ਕਰਨਾ, ਤੂੰ ਮੈਨੂੰ ਮਜ਼ਾਕ ਨਹੀਂ ਕਰਨਾ?
ਉਹ ਬਾਬਾ, ਮੈਂ ਮਜ਼ਾਕ ਨਹੀਂ ਕਰਦੀ। ਉਹ ਨਿੱਕੀ ਜਿਹੀ ਗੱਲ ਹੋਈ ਸੀ, ਤੁਸੀਂ ਸਿਰਫ ਇੰਨਾ ਹੀ ਕਿਹਾ ਸੀ ਵੀ ਰਿਸ਼ਤਾ ਫੋਟੋ ਤੇ ਕਰਨਾ ਤੇ ਘਰ 'ਚ ਕਿੰਨੀ ਲੜਾਈ ਪੈ ਗਈ। ਪਈ ਹੈ ਨਾ ਲੜਾਈ?
ਪਰ ਮੈਂ ਬਲਜੀਤ ਨਹੀਂ ਚਾਹੁੰਦਾ ਕਿ ਘਰ 'ਚ ਲੜਾਈ ਪਵੇ। ਜੇ ਤੁਹਾਨੂੰ ਮਾਵਾਂ ਧੀਆਂ ਨੂੰ ਨਹੀਂ ਪਸੰਦ ਹੈਗਾ ਤੇ ਕੋਈ ਗੱਲ ਨਹੀਂ ਗੀ, ਮੈਂ ਤੁਹਾਨੂੰ ਕੋਈ ਜ਼ੋਰ ਜ਼ਬਰਦਸਤੀ ਨਹੀਂ ਗਾ ਕਰਦਾ ਕਿ ਤੁਸੀਂ ਹਾਂ ਹੀ ਮੇਰੇ ਕਹਿਣ ਤੇ ਹਾਂ ਕਹੋ। ਜੇ ਤੈਨੂੰ ਨਹੀਂ ਚੰਗਾ ਲੱਗਦਾ ਕੋਈ ਗੱਲ ਨਹੀਂ, ਰਾਜੂ ਨੂੰ ਨਹੀਂ ਪਸੰਦ, ਆਪਾਂ ਕੋਈ ਜ਼ਬਰਦਸਤੀ ਥੋੜੀ ਆ ਕਿ ਜਾਂ ਸਾਡੀ ਕੁੜੀ ਦੀ ਕਿਤੇ ਜ਼ਿੰਦਗੀ ਹਾਰ ਗਈ ਆ।
ਚਲੋ ਕੋਈ ਗੱਲ ਨਹੀਂ, ਇਹੋ ਜਿਹੀਆਂ ਗੱਲਾਂ ਬਾਤਾਂ ਤੇ ਘਰਾਂ 'ਚ ਹੁੰਦੀਆਂ ਰਹਿੰਦੀਆਂ ਵਾ। ਨਾਲੇ ਜਿੱਥੇ ਤੁਹਾਡਾ ਫੈਸਲਾ ਨਾ, ਉੱਥੇ ਮੇਰੀ ਵੀ ਹਾਂ ਵਾ। ਤੁਸੀਂ ਹਾਂ ਕੀਤੀ ਆ ਨਾ, ਨਾਲੇ ਤੁਸੀਂ ਆਪਣੀ ਭੈਣ ਨੂੰ ਹਾਂ ਕੀਤੀ, ਮੁੜ ਕੇ ਉਹਨੇ ਆਖਣਾ ਵਾ ਇਹਨੇ ਜਨਾਨੀ ਦੇ ਮਗਰ ਲੱਗ ਕੇ ਨਾ ਕਰਤੀ ਆ। ਨਾਲੇ ਕੁੜੀ ਤੁਹਾਡੀ ਵੀ ਕਹਿੰਦੀ ਆ, ਕੋਈ ਗੱਲ ਨਹੀਂ, ਮੈਂ ਫੋਟੋ ਤੇ ਰਿਸ਼ਤਾ ਕਰ ਲੂੰਗੀ। ਹੋਰ ਤੁਹਾਨੂੰ ਕੀ ਚਾਹੀਦਾ ਵਾ ਦੱਸੋ? ਜਦੋਂ ਅਸੀਂ ਨਾ ਕਰਦੇ ਸੀ ਉਦੋਂ ਵੀ ਤੁਸੀਂ ਨਾਰਾਜ਼ ਸੀ, ਹੁਣ ਤੁਸੀਂ ਕਿਹੜਾ ਮੂੰਹ ਨਾਲ ਜਵਾਬ ਦਿਓਗੇ?
ਤੂੰ ਉਹ ਗੱਲ ਦੀ ਟੈਨਸ਼ਨ ਨਾ ਲੈ, ਜੇ ਤੇ ਮੇਰੀ ਕੁੜੀ ਖੁਸ਼ ਵਾ, ਤੂੰ ਖੁਸ਼ ਵਾ, ਫੇਰ ਮੈਂ ਹਾਂ ਕਰਨੀ ਆ। ਜੇ ਤੁਸੀਂ ਨਾਰਾਜ਼ ਜੇ ਨਾ ਨਹੀਂ ਕਰਦੇ, ਫਿਰ ਕੋਈ ਗੱਲ ਨਹੀਂ, ਕੋਈ ਟੈਨਸ਼ਨ ਨਹੀਂ ਹੈਗੀ।
ਮੈਂ ਪਤਾ ਕੀ ਕਹਿੰਦੀ ਆ, ਫੋਟੋ 'ਚ ਰਿਸ਼ਤਾ ਕਰਨ ਦਾ ਕੋਈ ਹਰਜ ਨਹੀਂ ਆ। ਗੱਲ ਏਦਾਂ ਵਾ ਕਿ ਮੁੰਡਾ ਮਾੜਾ ਮੋਟਾ ਤੇ ਵਿਆਹ 'ਚ ਤੁਰਦਾ ਫਿਰਦਾ ਤੇ ਮਾੜਾ ਮੋਟਾ ਵੇਖਿਆ ਸੀ। ਚਲੋ ਮੇਰੇ ਰਿਸ਼ਤੇਦਾਰਾਂ ਦੀ ਗੱਲ ਨਹੀਂ, ਮੇਰੇ ਭਰਾਵਾਂ ਦੀ ਗੱਲ ਸੀ, ਮੈਂ ਕਹਿੰਦੀ ਸੀ ਵੀ ਚਲ ਉਹ ਵੀ ਵੇਖ ਲੈਂਦੇ। ਤੇ ਜਦੋਂ ਹੁਣ ਉਹ ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਮਨਾ ਲੂੰਗੀ, ਫੋਟੋ ਦਾ ਰਿਸ਼ਤਾ ਕਰ ਦੋ। ਜਦੋਂ ਕੁੜੀ ਮੰਨਦੀ ਆ, ਤੁਸੀਂ ਮੰਨਦੇ ਆ, ਤੇ ਆਪਾਂ ਹੋਰ ਕਿਸੇ ਨੂੰ ਕਹਿਣਾ ਵੀ ਕੀ ਆ? ਸਾਰਾ ਕੁਝ ਹਰਬੇ ਜਰਬੇ ਤੇ ਅਸੀਂ ਚੱਲਣਾ ਵਾ ਨਾ। ਨਾਲੇ ਤੁਹਾਡੀ ਭੈਣ ਗਰੰਟੀ ਚੁੱਕਣ ਡਈ, ਵਿੱਚ ਆਪਣੇ ਹੋਣ ਨਾ ਫਿਰ ਕੋਈ ਡਰ ਨਹੀਂ ਹੁੰਦਾ।
ਓਏ ਉਹ ਤੇ ਗੱਲ ਵਾ ਕਿ ਅਮਨ ਹੁਣ ਜਦੋਂ ਦੀ ਵਿਆਹੀ ਗਈ ਆ, ਭੈਣ ਜੀ ਕਿੰਨੀ ਖੁਸ਼ ਹੋ ਗਈ, ਬੜੇ ਸਹੁਰੇ ਚੰਗੇ ਆ ਤੇ ਉਹਦੇ ਭਰਾ ਵਾ, ਉਹ ਕਿਹੜੇ ਮਾੜੇ ਲਿੱਸੇ ਆ। ਨਾਲੇ ਸੋਭਾ ਤੇ ਮੈਂ ਬਥੇਰੀ ਸੁਣੀ, ਵੇਖੇ ਵੀ ਵਿਆਹ 'ਚ ਸੋਹਣੇ ਜਵਾਨ ਵਾ, ਜੱਚਦੇ ਬੰਦਿਆਂ ਨੇ ਬੈਠੇ ਖਲੋਤੇ ਵੀ ਉਹ।
ਸਹੀ ਗੱਲ ਆ ਤੁਹਾਡੀ, ਵੇਖਿਆ ਤੇ ਸਾਰਾ ਕੁਛ ਹੀ ਆ, ਪਰ ਫੇਰ ਵੀ ਮੈਨੂੰ ਆਪਣੇ ਵੱਡੇ ਭਰਾ ਦਾ ਬੜਾ ਹੀ ਡਰ ਆਉਂਦਾ ਸੀ।
ਉਹ ਚੱਲ ਕੋਈ ਨਹੀਂ, ਵੀਰ ਨੂੰ ਮੈਂ ਸਮਝਾ ਲੂੰਗਾ।
ਤੂੰ ਫੋਟੋ ਦੇ ਰਿਸ਼ਤੇ ਕਰਦੀ ਫਿਰਦੀ ਆ, ਮੁੰਡਾ ਕਿੱਥੇ ਗਿਆ, ਮੁੰਡਾ ਆ ਨਹੀਂ ਸਕਦਾ। ਉਹਨੇ ਕਈ ਸਵਾਲ ਜਵਾਬ ਚੁੱਕਣੇ ਸੀ ਤੇ ਹਜੇ ਵੀ ਉਹਨੇ ਚੁੱਕਣੇ ਆ, ਪਰ ਕੋਈ ਨਹੀਂ, ਉਹਨੂੰ ਮੈਂ ਮਨਾ ਲੂੰਗੀ।
ਉਹ ਚੱਲ ਕੋਈ ਨਹੀਂ, ਆਪਾਂ ਦੋਵੇਂ ਜਣੇ ਵੇਖ ਲੈਂਦੇ ਆ ਪਹਿਲਾਂ, ਕੱਲ ਦਾ ਟਾਈਮ ਰੱਖ ਲੈਂਦੇ ਆਂ, ਵੇਖ ਵਿਖਾ ਕੇ ਤੇ ਭਾਜੀ ਨਾਲ ਵੀ ਕਰ ਲਾਂਗੇ ਗੱਲ ਕਿ ਭਰਾਵਾ ਆਹ ਗੱਲਬਾਤ ਹੋਈ ਸੀ ਤੇ ਜੇ ਨਾ ਕਰਦੇ ਫਿਰ ਭੈਣ ਰੁੱਸ ਜਾਣੀ ਸੀ। ਤੇ ਕੋਈ ਗੱਲ ਨਹੀਂ, ਜਦੋਂ ਮੁੰਡਾ ਆਊਗਾ ਪਹਿਲਾਂ ਤੈਨੂੰ ਮਿਲਾ ਲਾਂਗੇ, ਜੇ ਤੇਰੀ ਹਾਂ ਹੋਊਗੀ ਤੇ ਫੇਰ ਰਿਸ਼ਤਾ ਕਰਾਂਗੇ, ਜੇ ਤੈਨੂੰ ਨਾ ਫਿਰ ਜਵਾਬ ਦੇ ਦਾਂਗੇ।
ਹਾਂ ਤੇ ਹੁਣ ਸਾਡੇ ਭੈਣ ਭਰਾਵਾਂ ਦੀ ਦੋਵਾਂ ਦੀ ਆ। ਜਦੋਂ ਮੈਂ ਹਾਂ ਕੀਤੀ ਤੇ ਭਰਾ ਨੇ ਆਪੇ ਹਾਂ ਕਰ ਦੇਣੀ ਆ। ਨਾਲੇ ਸਭ ਤੋਂ ਵੱਡੀ ਗੱਲ ਇਹ ਸੀ, ਤੁਸੀਂ ਨਿੰਮੋ ਝਾਣੇ ਕਦੀ ਇੱਥੇ ਤੁਰੇ ਫਿਰਦੇ, ਕਦੀ ਉੱਥੇ ਤੁਰੇ ਫਿਰਦੇ ਸੀ। ਹੁਣ ਮੈਂ ਹੀ ਆ, ਕੱਲ ਨੂੰ ਮੇਰੀ ਭੈਣ ਰਿਸ਼ਤਾ ਲੈ ਕੇ ਆਵੇ ਤੇ ਫਿਰ ਮੈਂ ਉਹਨੂੰ ਜਵਾਬ ਦੇਵਾਂ ਤੇ ਫਿਰ ਚੰਗੇ ਨਹੀਂ ਨਾ ਲੱਗਦਾ।
ਚੱਲ ਠੀਕ ਆ, ਫਿਰ ਕਰ ਦਿੰਦੇ ਆ ਭੈਣ ਨੂੰ ਫੋਨ ਫਿਰ।
ਕਰ ਦੋ ਫੋਨ ਤੁਸੀਂ।
ਹੈਲੋ।
ਭੈਣ, ਕੀ ਹਾਲ ਵਾ?
ਵਧੀਆ ਵਧੀਆ, ਸਭ ਠੀਕ ਠਾਕ, ਤੂੰ ਸੁਣਾ?
ਵਧੀਆ ਵਧੀਆ, ਪਹੁੰਚ ਗਈ ਟਾਈਮ ਨਾਲ?
ਹਾਂ, ਮੈਂ ਪਹੁੰਚ ਗਈ ਟਾਈਮ ਨਾਲ ਹੀ।
ਅੱਛਾ ਅੱਛਾ।
ਹਾਂ, ਹੋਰ ਸਭ ਵਧੀਆ?
ਹਾਂ, ਤੇ ਗੱਲ ਇਹ ਆ ਕਿ ਸਾਡੇ ਨੂੰ ਹਾਂ ਵਾ ਹੁਣ।
ਅੱਛਾ, ਫੇਰ ਤੇ ਬਹੁਤ ਖੁਸ਼ੀ ਵਾਲੀ ਗੱਲ ਵਾ ਜੇ ਤੁਹਾਡੇ ਵੱਲੋਂ ਹਾਂ ਵਾ ਤੇ।
ਆਹੋ।
ਮੈਂ ਵੀ ਤੇ ਤੁਹਾਡਾ ਭਰਾਵਾ ਫੋਨ ਹੀ ਉਡੀਕਣ ਡਈ ਸੀ।
ਅੱਛਾ ਅੱਛਾ, ਠੀਕ ਆ।
ਰਘਬੀਰ, ਮੇਰੀ ਹੋਈ ਆ ਗੱਲ ਅਮਨ ਦੀ ਸੱਸ ਨਾਲ, ਤੇ ਉਹ ਕਹਿੰਦੀ ਸੀ ਕਿ ਤੇ ਇੱਥੇ ਪ੍ਰੋਗਰਾਮ ਰੱਖ ਲੈਂਦੇ ਉਹਨਾਂ ਦੇ ਘਰੇ ਹੀ, ਤੇ ਤੂੰ ਬਲਜੀਤ ਨੂੰ ਤੇ ਰਾਜਵਿੰਦਰ ਨੂੰ ਲੈ ਕੇ ਤੇ ਉੱਥੇ ਪਹੁੰਚ ਜੀਂ, ਤੇ ਮੈਂ ਇਧਰੋਂ ਆ ਜਾਊਂਗੀ।
ਚੱਲ ਭੈਣ, ਗੱਲ ਤੇਰੀ ਠੀਕ ਵਾ, ਕੱਲ ਅਸੀਂ ਆ ਜਾਂਗੇ ਅਮਨ ਦੇ ਸਹੁਰੇ। ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ ਕਿ ਅਸੀਂ ਭਾਬੀ ਵੱਡੀ ਨੂੰ ਲੈ ਆਈਏ ਨਾਲ ਕੱਲ ਨੂੰ?
ਵੀ ਤੇਰਾ ਦਿਮਾਗ ਖਰਾਬ ਹੋਇਆ ਵਾ? ਤੂੰ ਭਾਬੀ ਦਾ ਨਾਂ ਲੈਣ ਡਿਆ। ਉਹ ਤੇ ਮੈਨੂੰ ਮਾਸਾ ਜਿੰਨੀ ਚੰਗੀ ਨਹੀਂ ਲੱਗਦੀ, ਜਿਹੋ ਜਿਹੀ ਜਨਾਨੀ ਖੋਟੀ ਉਹ ਦਿਲੋਂ। ਤੇ ਨਾਲੇ ਪਹਿਲੀ ਗੱਲ, ਜਿੱਦਣ ਮੁੰਡਾ ਬਾਹਰ ਘਲਾਇਆ, ਤੈਨੂੰ ਪੁੱਛਿਆ? ਪੈਸੇ ਲੈਣ ਤੇ ਤੇਰੇ ਕੋਲ ਮੁੜ ਮੁੜ ਆਉਂਦੀ ਰਹੀ ਕਿ ਮੈਨੂੰ ਪੈਸੇ ਦੇ ਦੇ, ਹੈਂ? ਆਹੋ, ਤੇ ਜੇ ਉਹਨੂੰ ਖੜਨਾ ਈ ਓ ਤੇ ਮੈਂ ਤੇ ਨਹੀਂ ਆਉਣਾ ਹੈਗਾ, ਤੇ ਫੇਰ ਤੂੰ ਭਾਬੀ ਲੈ ਕੇ ਤੇ ਉੱਥੇ ਚੱਲ ਜੀਂ, ਤੇ ਨਾਲੇ ਠਾਕਾ ਠੂਕਾ ਲਾਵੀਂ, ਜੋ ਕਰਨਾ ਕਰ ਆਵੀਂ। ਮੈਨੂੰ ਨੀ ਉਹ ਮਾਸਾ ਜਿੰਨੀ ਪਸੰਦ ਹੈਗੀ, ਤੇ ਨਾਲੇ ਉਹ ਕਿੰਨੀ ਕੁ ਸਾਡੇ ਨਾਲ ਰਲ ਕੇ ਬਹਿੰਦੀ ਸੀ।
ਉਹ ਭੈਣ, ਗੱਲ ਤੇ ਤੇਰੀ ਠੀਕ ਆ, ਪਰ ਜਿੱਦਾਂ ਦੀ ਵੀ ਹੈ ਵਾ, ਹੈ ਤੇ ਸਾਡੀ ਭਾਬੀ ਆ ਨਾ।
ਰਘਬੀਰ, ਇਹ ਕੋਈ ਭਾਬੀ ਭੂਬੀ ਨਹੀਂ ਆ, ਇਹ ਡੈਣ ਵਾ ਡੈਣ। ਇਹਨੇ ਤੇ ਮੇਰੇ ਭਰਾ ਨੂੰ ਖਾ ਲਿਆ ਵਾ। ਤੂੰ ਭਾਬੀ ਆਖਣ ਡਿਆ ਵਾ, ਇਹ ਤੇ ਮੈਨੂੰ ਮਾਸਾ ਜਿੰਨੀ ਚੰਗੀ ਨਹੀਂ ਲੱਗਦੀ। ਨਾਲੇ ਤੇਰੇ ਕੋਲ ਮਤਬਲ ਕੱਢ ਕੇ ਤੇ ਹੁਣ ਤੇਰੀ ਅਗਲੀ ਪੁੱਛਦੀ ਗਿੱਛਦੀ ਨਹੀਂ ਆ। ਕਿੰਨਾ ਕੁ ਤੈਨੂੰ ਪੁੱਛਿਆ ਇਹਨੇ ਤੈਨੂੰ ਉਦਾਂ ਦਾ, ਜਿੱਦਣ ਦਾ ਮੁੰਡਾ ਇਹਨੇ ਬਾਹਰ ਘਲਾਇਆ ਵਾ? ਤੇ ਨਾਲੇ ਰਿਸ਼ਤੇ ਦੀ ਤੇ ਇਹਨੇ ਰਾਜਵਿੰਦਰ ਦਾ ਹੋ ਕੇ ਕਹਿਣਾ, ਹੋ ਕੇ ਜਾਵੇ ਚੰਗੇ ਘਰ, ਇਹਨੇ ਤੇ ਉਹ ਸੜ ਜਾਣਾ ਵਾ। ਆਹੋ, ਤੇ ਪਹਿਲੀ ਗੱਲ ਇਹ ਈ, ਤੁਸੀਂ ਦੋ ਸਾਰਾ ਟੱਬਰ ਆਇਓ, ਰਾਜਵਿੰਦਰ ਨੂੰ ਤੇ ਬਲਜੀਤ ਨੂੰ ਲਿਆਵੀਂ, ਇਹਨੂੰ ਤੇ ਦੱਸੀਂ ਵੀ ਨਾ। ਚੰਗਾ ਫਿਰ ਤੁਸੀਂ ਆ ਜਾਓ, ਫਿਰ ਵੇਲੇ ਨਾਲ ਤੁਰ ਪਿਓ ਤੇ ਮੈਂ ਇਧਰੋਂ ਤੁਰ ਪਊਂਗੀ। ਚੰਗਾ, ਚੱਲ ਫੋਨ ਰੱਖਦੀ ਮੈਂ।
ਨਾ ਤੁਹਾਡਾ ਦਿਮਾਗ ਸਹੀ ਆ? ਕਿਹੜੇ ਮੂੰਹ ਨਾਲ ਆਖਣ ਡਏ ਆ ਭਾਬੀ ਨੂੰ ਨਾਲ ਲੈ ਆਉਂਗਾ? ਭਾਬੀ ਨੇ ਬੜੀ ਤੁਹਾਡੀ ਰਹਿ ਰੱਖੀ ਆ। ਉਹ ਇੱਕ ਵਾਰੀ ਵੀ ਨਹੀਂ ਤੁਹਾਨੂੰ ਪੁੱਛਿਆ ਗਿੱਛਿਆ। ਉਹ ਮੁੜ ਕੇ ਆਈ ਆ ਵੀ ਕਿੱਦਾਂ ਦੇ ਤੁਹਾਡੇ ਹਾਲਾਤ ਵਾ, ਕਿੱਦਾਂ ਤੁਸੀਂ ਰਹਿਣ ਡਏ ਜੇ, ਪੁੱਛਿਆ ਕਦੀ ਉਹਨੇ ਤੁਹਾਨੂੰ?
ਉਹ ਬਲਜੀਤ, ਉਹ ਜਿੱਦਾਂ ਦੀ ਵੀ ਆ, ਵੱਡੀ ਭਰਜਾਈ ਆ, ਮੇਰੇ ਵੱਡੇ ਭਰਾ ਦੀ ਘਰ ਦੀ ਆ। ਜੇ ਉਹਨੇ ਇਦਾਂ ਕੀਤਾ ਤੇ ਅਸੀਂ ਸਹੁੰ ਖਾਧੀ ਕਿ ਅਸੀਂ ਵੀ ਉਦਾਂ ਕਰਨਾ ਵਾ। ਉਹ ਜਿਹੜੇ ਕਰਮ ਆਪਣੇ ਕਰਨੇ, ਉਹਨੂੰ ਆਪਣੇ ਕਰ ਲੈਣ ਤੇ ਅਸੀਂ ਆਪਣੇ ਕਰਮ ਕਰਨੇ।
ਨਾ ਸਾਰੇ ਕਰਮਾਂ ਦਾ ਠੇਕਾ ਤੁਸੀਂ ਲਿਆ ਵਾ? ਸਾਡੇ ਤੁਹਾਡੀਆਂ ਗਿਆਨ ਦੀਆਂ ਗੱਲਾਂ ਸੁਣ ਸੁਣ ਕੇ ਨਾ ਅੱਗੇ ਮੇਰਾ ਦਿਮਾਗ ਬੜਾ ਖਰਾਬ ਆ, ਤੇ ਹੋਰ ਖਰਾਬ ਨਾ ਕਰਿਓ। ਅੱਗੇ ਮੈਂ ਮਸਾਂ ਮੰਨੀ, ਉਹ ਨਾ ਹੋਵੇ ਵੀ ਮੈਂ ਪੈਰ ਤੇ ਨਾ ਕਰਦਾ। ਤੇ ਭਰਜਾਈ ਨੂੰ ਕਿਤੇ ਨਾਲ ਨਾ ਲੈ ਲਿਓ, ਉਹ ਨਾ ਹੋਵੇ ਇੱਥੇ ਹੀ ਲੜਾਈ ਪੈ ਜੇ। ਤੇ ਨਾ ਮੈਂ ਇਹਨੂੰ ਨਾਲ ਖੜਨਾ ਹੀ ਆ, ਉਦਾਂ ਦੀ ਮੇਰੇ ਮਨੋਂ ਲੱਥ ਗਈ ਆ। ਨਾਲੇ ਵਧਾਈਆਂ ਭਾਲਦੀ ਤੇ ਨਾਲੇ ਅਗਲੀ ਨੇ ਮੁੰਡਾ ਘਲਾ ਲਿਆ ਬਾਹਰ, ਤੇ ਨਾਲੇ ਪੈਸਾ ਧੇਲਾ ਅਗਲੇ ਸਾਡੇ ਕੋਲ ਲੈ ਗਏ।
ਉਹ ਚੰਗਾ ਬਾਬਾ, ਜਿੱਦਾਂ ਤੁਸੀਂ ਕਹਿੰਦੇ ਉਦਾਂ ਕਰ ਲੈਂਦਾ। ਹੁਣ ਘਰ 'ਚ ਕਲਾ ਨਾ ਪਾਓ ਤੇ ਜਾ ਰਾਜਵਿੰਦਰ ਨੂੰ ਦੱਸ ਦੇ ਸਵੇਰੇ ਤਿਆਰੀ ਕਰ ਲਓ, ਜੇ ਕੋਈ ਚੀਜ਼ ਲਿਆਉਣੀ ਤਾਂ ਦੱਸ ਦੇ, ਮੈਂ ਤੈਨੂੰ ਟਾਈਮ ਨਾਲ ਹੁਣੇ ਲਿਆ ਦਾਂ।
ਉਹ ਮੈਂ ਲੈ ਆਉਂਗੀ ਚੀਜ਼ ਜਿਹੜੀ ਲਿਆਉਣ ਵਾਲੀ ਹੋਊਗੀ ਤੇ ਮੈਂ ਉਹਨੂੰ ਤਿਆਰ ਵੀ ਕਰ ਲੂੰਗੀ। ਉਹ ਕਈ ਸਮਾਨ ਹੁੰਦੇ ਆ ਜਿਹੜੇ ਨਿੱਕੇ ਮੋਟੇ ਲਿਆਉਣ ਵਾਲੇ, ਉਹ ਤੁਹਾਨੂੰ ਕੀ ਪਤਾ ਵਾ, ਉਹੀ ਮਾਵਾਂ ਧੀਆਂ ਜਾਵਾਂਗੇ ਤੇ ਲੈ ਆਵਾਂਗੇ। ਤੇ ਹੁਣ ਕਿਤੇ ਭੁੱਲ ਕੇ ਵੀ ਉਹਨੂੰ ਫੋਨ ਨਾ ਆਪਣੀ ਭਰਜਾਈ ਨੂੰ ਲਾ ਲਿਓ।
ਚੰਗਾ ਚੰਗਾ, ਜਾਓ।
ਉਹ ਨਾ ਇੱਥੇ ਕਲੇਸ਼ ਪਾਇਆ ਹੋਵੇ, ਸਾਰੀ ਸੂਜੀ ਤੁਸੀਂ ਆਪ ਹੀ ਉਹਨਾਂ ਦੀ ਸਾਂਭੀ ਆ ਵੀ ਤੁਸੀਂ ਬਸ ਮਨਾਉਣਾ ਸਾਰਿਆਂ ਨੂੰ।
ਸ਼ੁਕਰ ਆ ਰੱਬ ਦੀ ਘੜੀ ਨੂੰ, ਮੰਨ ਗਏ ਆ। ਮੈਨੂੰ ਤੇ ਆਸ ਵੀ ਨਹੀਂ ਸੀ ਮੰਨ ਜਾਣਗੇ। ਤੇ ਚੱਲ ਮੈਂ ਵੀਰ ਕੋਲੋਂ ਤੇ ਛਾਪ ਪਵਾਉਂਗੀ ਤੇ ਅੰਮਾ ਦੇ ਸਹੁਰਿਆਂ ਤੋਂ ਤੇ ਮੈਂ ਪਵਾਉਣੇ ਮੋਟੇ ਮੋਟੇ ਕੜੇ। ਉਹਦੀ ਸੱਸ ਨੂੰ ਆਖਣਾ ਆਪਣੇ ਭਰਾ ਨੂੰ ਕਿ ਕੜੇ ਬਣਾ ਕੇ ਦੇ। ਤੇ ਨਾਲੇ ਮੈਂ ਉਹਨੂੰ ਫੋਨ ਕਰਦੀ ਆ, ਕਹਿੰਦੀ ਸਵੇਰੇ ਸਵਾਤੇ ਦੀ ਤਿਆਰੀ ਕਰ ਲੈ, ਤੇ ਭਰਾ ਮੇਰੇ ਨੇ ਹੁਣ ਆ ਜਾਣਾ ਵਾ ਰਿਸ਼ਤਾ ਕਰਨ। ਚੱਲ ਇੰਨਾ ਹੀ ਬੜਾ ਹੋ ਗਿਆ।
ਆਜੋ ਆਜੋ, ਬਹੁਤਾ ਚਿਰ ਨਾ ਹੁਣ ਲਾਇਓ।
ਮੰਮੀ ਜੀ, ਆਏ ਨਹੀਂ ਮਾਮਾ ਮਾਮੀ ਅਜੇ?
ਪੁੱਤ ਆਉਣ ਹੀ ਵਾਲੇ ਆ, ਆਵੇ ਹੁਣੇ ਮੈਂ ਫੋਨ ਲਾ ਕੇ ਹਟੀ ਆ, ਉਹ ਕਹਿੰਦੇ ਬਸ ਅਸੀਂ ਆ ਚੱਲੇ ਆ।
ਮੇਰੇ ਮਾਮੀ ਮਾਮਾ ਆ ਗਏ ਆ, ਬਸ ਪਹੁੰਚਣ ਹੀ ਵਾਲੇ ਆ।
ਤੇ ਕੋਈ ਨਹੀਂ, ਮੇਰੇ ਭਰਾ ਭਰਜਾਈ ਨੇ ਪਹਿਲਾਂ ਆ ਜਾਣਾ ਤੇਰੇ ਮਾਮਾ ਮਾਮੀ ਤੋਂ, ਵੇਖੀ ਸਹੀ ਤੂੰ।
ਚਲੋ ਠੀਕ ਆ।
ਤੇ ਮੇਰੀ ਗੱਲ ਸੁਣ, ਮਣੀ ਕਿੱਥੇ ਆ?
ਪਤਾ ਨਹੀਂ, ਦੱਸ ਕੇ ਗਏ ਸੀ ਮੈਂ 5 ਮਿੰਟ ਤੱਕ ਆ ਜਾਣਾ, ਆਏ ਨਹੀਂ ਹਜੇ।
ਜਿਹੜੇ ਉਹਦੇ 5 ਮਿੰਟ ਵਾ ਨਾ, ਉਹ 2 ਘੰਟਿਆਂ ਵਰਗੇ ਆ। ਹੁਣ ਗਿਆ ਵਾ ਨਾ ਤੇ ਵੇਖੀ ਹੁਣ ਨੀ ਉਹਨੇ ਛੇਤੀ ਘਰ ਮੋੜਨਾ, ਤੇ ਪ੍ਰਾਹੁਣੇ ਭਾਵੇਂ ਆ ਕੇ ਤੇ ਚੱਲ ਵੀ ਜਾਣ।
ਚਲੋ ਮੰਮੀ ਕੋਈ ਨਹੀਂ, ਗੁੱਸਾ ਨਾ ਕਰੋ, ਆ ਜਾਂਦੇ ਆ, ਕੰਮ ਗਏ ਆ ਕਿਤੇ।
ਗੁੱਸਾ ਨਹੀਂ ਮੈਂ ਕਰਦੀ, ਮੈਂ ਵੈਸੇ ਆਨੀ ਮੈਨੂੰ ਉਹਦੀਆਂ ਆਦਤਾਂ ਦਾ ਪਤਾ ਜਿੱਦਾਂ ਦੀਆਂ ਉਹਦੀਆਂ ਆਦਤਾਂ ਵਾ। ਪਰ ਏਦਾਂ ਕਰੀ ਵੀ ਇੱਕ ਵਾਰੀ ਉਹਨੂੰ ਫੋਨ ਲਾ ਕੇ ਕਹਿ ਦੀ ਵੀ ਘਰ ਪ੍ਰਾਹੁਣੇ ਆਉਣ ਹੀ ਵਾਲੇ ਹੀ ਉਹ ਤੇ ਆ ਜਿੱਥੇ ਵੀ ਬੈਠਾ ਵਾ।
ਕੋਈ ਨਹੀਂ, ਓਦਾਂ ਮੈਂ ਫੋਨ ਕੀਤਾ ਸੀ, ਕਹਿੰਦੇ ਪ੍ਰਾਹੁਣੇ ਆਉਣ ਤੋਂ ਅੱਗੇ ਤਾਂ ਮੈਂ ਆ ਜਾਊਂਗਾ।
ਚਲੋ ਠੀਕ ਆ, ਆ ਜਾਏਗਾ ਠੀਕ ਆ, ਨਹੀਂ ਤੇ ਫਿਰ ਤੈਨੂੰ ਪਤਾ ਹੀ ਆ ਜਿੱਦਾਂ ਦੇ ਉਹਦੇ ਕੰਮ ਆ, ਜਿੱਥੇ ਬੈਠਾ ਕੀ ਆਂਦੇ ਹੁੰਦੇ ਆ, ਜਿਹਦੇ ਨਾਲ ਪਿਆ ਗੱਲੀ ਤੇ ਉਹਦੇ ਨਾਲ ਉੱਠ ਚੱਲੀ, ਉਹਦਾ ਤੇ ਉਹ ਹਿਸਾਬ ਵਾ।
ਕੋਈ ਗੱਲ ਨਹੀਂ ਮੰਮੀ, ਐਵੇਂ ਟੈਨਸ਼ਨ ਨਾ ਲਓ, ਆ ਜਾਣਗੇ।
ਘਰ ਦਾ ਤੇ ਉਹ ਚੇਤਾ ਹੀ ਭੁਲਾ ਲੈਂਦਾ ਜਿੱਥੇ ਜਾ ਕੇ ਬਹਿ ਜੇ। ਪੁੱਤ ਤੂੰ ਵੀ ਤਿਆਰ ਹੋ ਜਾਣਾ ਸੀ।
ਮੰਮੀ ਜੀ, ਮੈਂ ਤੇ ਤਿਆਰ ਹੋ ਗਈ ਆ।
ਲੈ ਪੁੱਤ, ਕੋਈ ਭਾਰਾ ਜਿਹਾ ਸੂਟ ਪਾ, ਕੋਈ ਸੋਹਣਾ ਜਿਹਾ, ਵਧੀਆ ਤਿਆਰ ਹੋ।
ਮੰਮੀ ਤੁਹਾਨੂੰ ਪਤਾ ਗਰਮੀ ਕਿੰਨੀ ਪੈਣ ਡਈ ਐ, ਇਸ ਕਰਕੇ ਮੈਂ ਕਾਟਨ ਦਾ ਹੀ ਸੂਟ ਪਾ ਲਿਆ ਵਾ। ਮਾਮੀ ਮਾਮੇ ਨੇ ਕਿਹੜਾ ਮੈਨੂੰ ਪਹਿਲੀ ਵਾਰੀ ਵੇਖਣਾ ਵਾ, ਜਿਹਨੂੰ ਪਹਿਲੀ ਵਾਰੀ ਵੇਖਣਾ ਵਾ ਉਹਨੇ ਭਾਰਾ ਪਾ ਹੀ ਲੈਣਾ ਵਾ।
ਚਲੋ ਠੀਕ ਆ, ਉਹ ਵੀ ਤੇਰੀ ਗੱਲ ਐ। ਤੇ ਮੈਨੂੰ ਦੱਸ ਵੀ ਚਾਹ ਦੇ ਨਾਲ ਕੀ ਹਿਸਾਬ ਕਿਤਾਬ ਆ?
ਮੰਮੀ ਪਕੌੜੇ ਮੈਂ ਕੱਚੇ ਕਰ ਦਿੱਤੇ ਆ, ਬਾਕੀ ਮਠਿਆਈ ਵਗੈਰਾ ਸਾਰਾ ਕੁਝ ਲੈ ਦਿੱਤਾ ਵਾ ਤੇ ਜਦੋਂ ਆਉਣਗੇ ਫਿਰ ਪੱਕੇ ਕਰ ਲਾਂਗੇ।
ਸਾਰਾ ਕੁਝ ਤਿਆਰ ਵਾ ਨਾ?
ਹਾਂਜੀ ਹਾਂਜੀ, ਤੁਸੀਂ ਟੈਨਸ਼ਨ ਨਾ ਲਓ, ਸਾਰਾ ਕੁਝ ਤਿਆਰ।
ਨਹੀਂ ਪੁੱਤ, ਟੈਨਸ਼ਨ ਨਹੀਂ ਮੈਂ ਲੈਂਦੀ, ਉਹ ਨਾ ਉਸ ਵੇਲੇ ਮੁੜ ਕੇ ਕਦੀ ਐ ਨੂੰ ਜਾ ਤੇ ਕਦੀ ਇੱਧਰ ਨੂੰ ਜਾ, ਆਹ ਨੀ ਚੀਜ਼ ਹੈਗੀ ਉਹਨੇ, ਮੈਂ ਤਾਂ ਤੈਨੂੰ ਕਹਿਣ ਡਈ ਵੀ ਸਾਰੀਆਂ ਚੀਜ਼ਾਂ ਤਿਆਰ ਕਰ ਲੈਣੀਆਂ ਸੀ।
ਨਹੀਂ ਮੰਮੀ, ਮਨੀ ਸਾਰਾ ਸਮਾਨ ਲੈ ਕੇ ਮੈਨੂੰ ਦੇ ਗਏ ਸੀ।
ਚੱਲ ਫਿਰ ਵਧੀਆ ਆ।
ਲੈ, ਗਾੜੀ ਕੋਈ ਆਇਆ ਵਾ, ਅੱਗੋਂ ਹੀ ਰੌਲਾ ਪਾਇਆ ਪਿੱਛੇ ਨਹੀਂ ਗਈ।
ਸਤਿ ਸ਼੍ਰੀ ਅਕਾਲ ਵੀਰ। ਸਤਿ ਸ਼੍ਰੀ ਅਕਾਲ ਭਾਬੀ।
ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਆਪਣਾ?
ਹਾਂ, ਠੀਕ ਆ,
ਮੈਨੂੰ ਤਾਂ ਲੱਗਦਾ ਤੁਸੀਂ ਲੜਨ ਡੇ ਤੇ ਤੁਸੀਂ ਘਰੇ ਲੜ ਕੇ ਆ ਜਾਣਾ ਸੀ।
ਇਹਨੇ ਕਿ ਸਵੇਰ ਦੀ ਮੈਂ ਨਾ ਇਹਨੇ ਕਿਤੇ ਮੂੰਹ 'ਚ ਜ਼ਬਾਨ ਨਹੀਂ ਪਾਈ, ਚੱਲ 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 ਚੱਲ, ਉਦੋਂ ਦਾ ਚੱਲ ਚੱਲ ਹੀ ਲਾਇਆ।
ਚਲੋ ਆਓ ਇੱਥੇ ਬਈਏ, ਬਹਿ ਕੇ ਗੱਲਾਂ ਕਰਦੇ ਆ।
ਨਹੀਂ, ਬਹਿ ਕੇ ਤੇ ਕਰਦੇ ਭੈਣ ਜੀ।
ਚਲੋ ਬਹਿ ਜਾਓ, ਬਹਿ ਜਾਓ।
ਏਦਾਂ ਹੀ ਕਰਦੇ ਆ, ਜਦੋਂ ਕਿਤੇ ਜਾਣਾ ਹੁੰਦਾ ਨਾ, ਇਹਨਾਂ ਦੇ ਕੰਮ ਹੀ ਨਹੀਂ ਮੁੱਕਦੇ ਲੈ ਵੀ।
ਵੀਰ, ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਜਦੋਂ ਕੋਈ ਪ੍ਰੋਗਰਾਮ ਤੇ ਆਉਣਾ ਜਾਣਾ ਹੋਵੇ ਉਦੋਂ ਹੀ ਤੁਹਾਨੂੰ ਕੰਮ ਹੁੰਦਾ ਵਾ ਕਿਤੇ ਨਾ ਕਿਤੇ। ਕਿਹੜਾ ਪਟਵਾਰੀ ਨਾਲ ਤੁਹਾਨੂੰ ਅੱਜ ਜ਼ਰੂਰੀ ਕੰਮ ਪੈ ਗਿਆ ਸੀ?
ਉਹ ਜ਼ਰੂਰੀ ਕੰਮ ਹੀ ਤਾਂ ਹੀ ਮੈਂ ਗਿਆ ਸੀ, ਹੋਰ ਨਹੀਂ ਗੱਲ ਕੋਈ। ਨਹੀਂ ਤੇ ਉਤਰਾ ਚਲੋ ਆ ਹੀ ਜਾਂਦੇ। ਹੁਣ ਇਹ ਬੰਦਿਆਂ ਨੂੰ ਤੇ 20 ਕੰਮ ਆ, ਇਹਨਾਂ ਦਾ ਕੀ ਆ? ਇਹ ਚੌਂਕੇ ਵੜ ਗਈ ਆ, ਮਾੜਾ ਕੰਮ ਕੀਤਾ ਤੇ ਚੱਲ ਬਾਹਰ।
ਲੈ।
ਚੌਂਕੇ ਦਾ ਕੰਮ ਥੋੜਾ ਹੁੰਦਾ ਭੈਣ ਜੀ।
ਜਦੋਂ ਦੱਸ ਫੇਰ ਉਹ ਗੱਲ ਤੇ ਅਜੇ ਮਾਤਾ ਹੈਗੀ ਨਾਲ ਕਰਾਉਣ ਡਈ ਆ।
ਮੈਨੂੰ ਤੇ ਇੰਨਾ ਚਾਅ ਵਾ ਵੀ ਕਿਹੜਾ ਵੇਲਾ ਜਾਈਏ ਤੇ ਸਾਰੇ ਕੰਮ ਕਰੀਏ ਆਪਾਂ ਤੇ ਆਈਏ ਆਪਣੇ ਘਰ ਨੂੰ, ਹੈ।
ਚੱਲ ਕੋਈ ਨਹੀਂ।
ਕਿੱਥੇ ਗਈ ਅਮਨ?
ਆਏ ਨਹੀਂ ਪ੍ਰਾਹੁਣੇ ਅਜੇ ਨਾ?
ਨਹੀਂ, ਅਜੇ ਨਹੀਂ ਗੇ ਆਏ, ਅਮਨ ਵੀ ਇੱਥੇ ਹੀ ਆ।
ਇਸੇ ਗੱਲੋਂ ਲੜੀ ਜਾਂਦੇ, ਪ੍ਰਾਹੁਣੇ ਤੇ ਆਏ ਨਹੀਂ।
ਚੱਲ ਕੋਈ ਨਹੀਂ, ਹੁਣ ਨਾ ਲੜੋ, ਹੁਣ ਚੁੱਪ ਕਰ ਮਣੀ ਵੀ ਬਾਹਰ ਨੂੰ ਗਿਆ, ਮਣੀ ਵੀ ਤੁਹਾਡੇ ਵਰਗਾ ਹੀ ਆ ਕੇ ਜਦੋਂ ਘਰ ਕੰਮ ਹੋਇਆ ਉਦੋਂ ਬਾਹਰ ਦੌੜ ਗਿਆ।
ਕਿੱਥੇ ਗਿਆ ਮਣੀ? ਇਹਨਾਂ ਨੂੰ ਪਤਾ ਹੁਣ ਸਾਰੇ ਥੋੜੇ ਕੰਮ ਦੱਸ।
ਮੈਂ ਤਾਂ ਆਖਿਆ ਵੀ ਚੱਲ ਆਪਾਂ ਪਹਿਲੋਂ ਘੜੀ ਜਾਵਾਂਗੇ, ਆਪਾਂ ਭੈਣ ਭਰਾ ਨਾਲ ਆਪਣੇ ਨਾਲ ਗੱਲਾਂ ਬਾਤਾਂ ਕਰਾਂਗੇ, ਤੇ ਜ਼ਿਆਦਾ ਹੋ ਚੱਲਿਆ ਜੇ ਘੜੀ ਪਹਿਲਾਂ ਆ ਗਏ ਆ ਤੇ ਚੰਗਾ।
ਤੂੰ ਰਾਤ ਰਹਿ ਪਾ, ਗੱਲਾਂ ਬਾਤਾਂ ਕਰ।
ਤੇ ਮੈਂ ਰਾਤ ਰੱਖ ਹੀ ਲੈਣਾ ਭਾਬੀ ਆਪਣੀ।
ਆਹੋ, ਤੇ ਠੀਕ ਆ।
ਠੀਕ ਆ ਨਾ?
ਇਹਨਾਂ ਨੂੰ ਵੀ ਰੱਖੋ ਨਾਲ, ਇਹਨਾਂ ਦੇ ਸਾਰੇ ਕੰਮ ਬੰਦ ਹੋਣਗੇ, ਫੇਰਾ ਤੋਰੀ ਤੇ ਪਤਾ ਲੱਗੂਗਾ।
ਚਲੋ ਠੀਕ ਆ, ਅੱਜ ਦੋਵੇਂ ਜੀ ਰਹੋ ਚੰਗਾ।
ਆਹੋ, ਅੱਜ ਨਹੀਂ ਜਾਣਾ, ਠੀਕ ਆ ਕਿ?
ਨਹੀਂ ਨਹੀਂ, ਠੀਕ ਆ, ਜੋ ਭਾਬੀ ਨੇ ਕਹਿ ਤਾ ਕੋਈ ਕੰਮ ਹੋਊਗਾ।
ਆਹੋ, ਆਏ ਨਹੀਂ ਅਜੇ ਉਹ, ਕਦੋਂ ਕੁ ਆਉਣਾ ਉਹਨਾਂ?
ਵੇਖੋ ਆਉਣੀ ਵਾਲੇ ਆ ਉਹਨਾਂ ਤੇ ਉਹ ਵੀ।
ਅੱਛਾ।
ਮੈਂ ਤੇ ਤੁਹਾਨੂੰ ਉਡੀਕਣ ਡਈ ਵੀ ਮੇਰਾ ਭਰਾ ਭਾਬੀ ਪਹਿਲਾਂ
ਆ ਜਾਣ। ਨਹੀਂ, ਅਸੀਂ ਤੇ ਆ ਗਏ ਆ ਫਿਰ ਕੇ।
ਟੌਰ ਆ ਜੱਟੀ ਦੀ। ਚੱਲ ਮਨਾ, ਲੱਗਦਾ ਮਾਮੀ ਮਾਮੇ ਦੀ ਆਵਾਜ਼ ਆਉਣ ਡਈ ਆ। ਪਾਣੀ ਧਾਣੀ ਪੁੱਛਾਂ, ਉਹ ਨਾ ਹੋਵੇ ਆਖਣ ਜਿੱਦਾਂ ਦੀ ਇਹ ਆ ਉਦਾਂ ਦੀ ਕੁੜੀ ਹੋਣੀ ਆ। ਪਹਿਲਾਂ ਉਹਨਾਂ ਨੂੰ ਪਾਣੀ ਧਾਣੀ ਪੁੱਛ ਲਾਂ, ਆਪਣੀ ਕਸਰ ਬਾਕੀ ਜਿਹੜੀ ਰਹਿੰਦੀ ਉਹ ਬਾਅਦ ਚ ਪੂਰੀ ਕਰਦੀ ਆ। ਸਤਿ ਸ਼੍ਰੀ ਅਕਾਲ ਮਾਮਾ ਜੀ।
ਪੁੱਤ, ਸਤਿ ਸ਼੍ਰੀ ਅਕਾਲ। ਠੀਕ ਠਾਕ?
ਸਤਿ ਸ਼੍ਰੀ ਅਕਾਲ ਮਾਮੀ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਪੁੱਤ?
ਹਾਂਜੀ, ਹੋਰ ਸੁਣਾਓ, ਠੀਕ ਠਾਕ?
ਹਾਂ, ਅਸੀਂ ਵੀ ਠੀਕ ਠਾਕ ਆ, ਤੂੰ ਸੁਣਾ?
ਹਾਂਜੀ, ਪਾਣੀ ਪੀਓ।
ਪਿੰਡ ਠੀਕ ਠਾਕ ਸਾਰੇ? ਹਾਂ, ਪਾਣੀ ਪੀਨੇ ਆ। ਹੋਰ ਮਣੀ?
ਹਾਂਜੀ, ਠੀਕ ਠਾਕ, ਉਹ ਕੰਮ ਗਏ ਥੋੜਾ ਜਿਹਾ।
ਅੱਛਾ।
ਆਉਣ ਹੀ ਵਾਲੇ ਆ।
ਠੀਕ ਆ। ਆਇਆ ਪਿੰਡੋਂ ਫੋਨ? ਮੰਮੀ ਡੈਡੀ ਤੇਰੇ ਠੀਕ ਠਾਕ ਸਾਰੇ?
ਹਾਂਜੀ, ਸਭ ਠੀਕ ਠਾਕ ਆ, ਵਧੀਆ।
ਅੱਛਾ।
ਤੁਸੀਂ ਦੱਸੋ?
ਅਸੀਂ ਵੀ ਠੀਕ ਆ ਸਾਰੇ।
ਹੋਰ ਮਾਮੀ ਜੀ, ਸ਼ੇਰੇ ਭਾਈ ਦਾ ਆਇਆ ਫੋਨ?
ਹਾਂਜੀ, ਆਇਆ ਫੋਨ ਤੇ ਉਹਦਾ ਆਉਂਦਾ ਰਹਿੰਦਾ ਵਾ। ਅੱਜ ਵੀ ਸਵੇਰੇ ਆਇਆ ਸੀ, ਫੋਨ ਕਰਕੇ ਤੁਰੇ ਆ।
ਠੀਕ ਆ, ਤੁਹਾਨੂੰ ਪਤਾ ਤੇ ਹੈਗਾ ਹੀ ਰਿਸ਼ਤੇ ਦੀ ਗੱਲ ਚੱਲਣ ਡਈ, ਤੁਸੀਂ ਉਹਨਾਂ ਨੂੰ ਕੁਝ ਹੋਰ ਥੋੜੇ ਦਿਨ ਹੋਰ ਰੋਕ ਲੈਣਾ ਸੀ।
<laughs> ਦੱਸੋ।
ਉਹ ਤਾਂ ਉਹਨੂੰ ਨਾ ਬਾਹਰੋਂ ਕੰਪਨੀ ਚੋਂ ਫੋਨ ਆਈ ਜਾਂਦਾ ਸੀ।
ਅੱਛਾ।
ਉਹ ਆਂਦੇ ਵੀ ਜੇ ਤੇ ਆ ਜਾਏਗਾ ਠੀਕ ਆ, ਜੇ ਨਹੀਂ ਤੇ ਅਸੀਂ ਤੇਰੀ ਜਗ੍ਹਾ ਤੇ ਬੰਦਾ ਰੱਖ ਲੈਣਾ।
ਠੀਕ ਠੀਕ।
ਤੇ ਫਿਰ ਉਹ ਆਂਦਾ ਸੀ ਵੀ ਕੋਈ ਨਹੀਂ, ਅਜੇ ਮੈਂ ਚਲਿਆ ਜਾਂਦਾ ਵਾਂ, ਇਹ ਨਾ ਹੋਵੇ ਮੇਰੇ ਜਗ੍ਹਾ ਤੇ ਬੰਦਾ ਰੱਖ ਲੈਣ।
ਠੀਕ ਆ। ਠੀਕ ਆ।
ਤੇ ਕੋਈ ਨਹੀਂ, ਜੋ ਵੀ ਕਰਮ ਕਰਨਾ ਤੁਸੀਂ ਫੋਟੋ ਤੇ ਆਂਦਾ ਕਰ ਲੈਣਾ, ਅੱਜ ਕੱਲ੍ਹ ਲੋਕੀ ਫੋਟੋ ਤੇ ਕਰ ਲੈਂਦੇ, ਤੁਸੀਂ ਕਰ ਹੀ ਲੈਣਾ।
ਬਾਕੀ ਆਹੋ, ਅੰਜਲ ਵੀ ਜਿੱਦਾਂ ਦੇ ਹੁੰਦੇ ਵੀ ਕਾਹਲਾ ਹੋਣ ਵਾਲੀ ਗੱਲ ਹੋ ਗਈ ਸੀ, ਆਖਿਆ ਚੱਲ ਕੋਈ ਨਹੀਂ।
ਚਲੋ ਕੋਈ ਨਹੀਂ, ਉੱਥੇ ਵੀ ਬਗਾਨੇ ਹੱਥ ਜਾਣ ਵਾ, ਕਿਹੜਾ ਆਪਣਾ ਰਾਜ ਵਾ ਵੀ।
ਹਾਂ ਹਾਂਜੀ।
ਹਾਂ,
ਅੱਛਾ, ਵੇਖ ਕੇ ਦੱਸਦੀ ਆ।
ਇਹ ਆ ਵੀ ਉਹ ਹੁਣ ਆਪਣਾ ਕੰਮ ਥੋੜਾ ਵਾ, ਇਹ ਤੇ ਬਗਾਨੇ ਹੱਥੀ ਜਾਨ ਵਾ, ਤੇ ਇਸ ਕਰਕੇ ਫਿਰ ਉਹਨੂੰ ਜਾਣਾ ਪੈ ਗਿਆ।
ਹਾਂਜੀ। ਠੀਕ ਆ।
ਬਾਕੀ ਗੱਲ ਤੇ ਸੰਜੋਗਾਂ ਦੀ ਆ,
ਆਹ
ਹਾਂਜੀ
ਜੇ ਵੀ ਹੋਣਾ ਹੋਇਆ ਤੇ ਉਹ ਇਦਾਂ ਗੱਲਾਂ ਬਾਤਾਂ 'ਚ ਵੀ ਸਾਰੇ ਕੰਮ ਹੋ ਜਾਂਦੇ ਆ।
ਬਿਲਕੁਲ ਬਿਲਕੁਲ।
ਅਮਨ, ਜਾ ਪੁੱਤ ਚਾਹ ਬਣਾ ਲੈ
ਆਹ ਕਿੰਨਾ ਲਿਖਿਆ
ਹਾਂਜੀ,
ਆਪਣੇ ਮਾਮੇ ਦਾ।
ਭਲਾ?
ਚਲੋ ਤੁਸੀਂ ਮੰਮੀ ਜੀ ਗੱਲਾਂ ਮਾਰੋ ਤੇ ਮੈਂ ਚਾਹ ਬਣਾ ਕੇ ਲਿਆਉਣੀ ਇਹਨਾਂ ਵਾਸਤੇ।
651106। ਭੈਣ ਜੀ, ਉਹਨਾਂ ਨਾਲ ਫਿਰ ਨਵੇਂ ਰਿਸ਼ਤੇਦਾਰਾਂ ਨਾਲ ਕੀਤੀ ਹੈ ਲੈਣ ਦੇਣ ਦੀ ਗੱਲ ਸਾਰੀ?
ਭਾਬੀ ਕਿਉਂ ਫਿਕਰ ਕਰਦੇ ਹੋ, ਮੈਂ ਸਾਰੀ ਗੱਲ ਉਹਨਾਂ ਨਾਲ ਕਰ ਲਈ ਆ, ਤੁਸੀਂ ਤੇ ਕੋਈ ਫਿਕਰ ਹੀ ਨਾ ਕਰੋ ਇਹੋ ਜਿਹੀ ਗੱਲ ਦਾ।
ਅੱਛਾ।
ਮੈਨੂੰ ਅਮਨ ਦੱਸਣ ਡਈ ਵੀ ਜਿੱਦਣ ਮੇਰਾ ਵਿਆਹ ਸੀ ਨਾ, ਕਹਿੰਦੀ 5 ਲੱਖ ਮੇਰੇ ਮਾਮੇ ਨੇ ਦਿੱਤਾ ਸੀ, ਤੇ ਜਿਹੜਾ ਹਾਂ ਤੇ ਜਿਹੜਾ ਹੋਰ ਨਿੱਕਾ ਮੋਟਾ ਸਮਾਨ ਵਾ ਨਾ, ਉਹ ਕਿਸੇ ਗਿਣਤੀ 'ਚ ਹੀ ਨਹੀਂ।
ਅੱਛਾ।
ਉਹ ਬੜੇ ਵਧੀਆ ਤੇ ਵੱਸਦੇ ਬੰਦੇ ਆ, ਤੁਸੀਂ ਵੇਖਿਓ ਸਹੀ ਜਿੱਦਣ ਵਿਆਹ ਹੋਣਾ ਵਾ।
ਅੱਛਾ। 5 ਲੱਖ ਤੇ ਫਿਰ ਉਹਨਾਂ ਨੇ ਇੱਕੇ ਮੁੱਠੇ ਦੇ ਦਿੱਤਾ ਹੋਣਾ ਨਾ।
ਆਹੋ, ਤੇ ਬਾਕੀ ਜਿਹੜੀਆਂ ਚੀਜ਼ਾਂ ਲੈ ਲੈ ਦਿੱਤੀਆਂ ਉਹਨਾਂ ਦਾ ਕੋਈ ਮੇਚ ਬੰਨਾ ਹੀ ਨਹੀਂਗਾ।
ਅੱਛਾ।
ਬਹੁਤ ਵਧੀਆ ਬੰਦੇ ਆ।
ਉਹ ਭੈਣ, ਮੈਂ ਤੇ ਉਹ ਅਮਨ ਦੇ ਵਿਆਹ 'ਚ ਹੀ ਵੇਖ ਲਿਆ ਸੀ ਉਹਨਾਂ ਨੂੰ, ਤੇ ਮੈਂ ਤਾਂ ਹੀ ਤੁਹਾਨੂੰ ਆਖਿਆ ਸੀ ਵੀ ਇਹਦੇ ਕਰੋ ਮਾਮਿਆਂ ਨਾਲ ਗੱਲ, ਅਮਨ ਦੇ ਮਾਮਿਆਂ ਨਾਲ ਗੱਲ ਕਰੋ, ਤਾਂ ਹੀ ਮੈਂ ਵੇਖਿਆ ਸੀ ਸਭ ਕੁਝ ਉਹਨਾਂ ਦਾ।
ਤੁਸੀਂ ਉਹ ਤੇ ਕੋਈ ਚਿੰਤਾ ਹੀ ਨਾ ਕਰੋ ਇਹੋ ਜਿਹੀ ਗੱਲ ਦੀ, ਉਹ ਬੰਦੇ ਬੜੇ ਵੱਸਦੇ, ਦੇਣ ਲੈਣ ਦੀ ਤੇ ਗੱਲ ਹੀ ਛੱਡ ਦੋ ਵੀ ਉਹਨਾਂ ਕਿੰਨਾ ਕੁ ਦੇ ਲੈਣਾ ਵਾ।
ਆਹੋ, ਇਹ
ਆਹੋ, ਇਹ ਗੱਲਾਂ ਚੋਂ ਗੱਲ ਆ ਵੀ ਜੇ ਉਹ 5 ਲੱਖ ਰੁਪਈਆ ਆਪਣੀ ਭਣੇਵੀਂ ਦੇ ਵਿਆਹ ਤੇ ਖਰਚ ਸਕਦਾ ਵਾ।
ਤੇ ਉਹ ਤੇ ਫੇਰ ਉਹਦੀ ਆਪਣੀ ਧੀ ਆ, ਤੇ ਉਹਦੇ ਵਿਆਹ 'ਚ ਉਹ ਕੀ ਕਿਤੇ ਢਿੱਲ ਕਰੂਗਾ?
ਹਾਂ, ਕਰੂਗਾ।
ਗੱਲ ਫਿਰ ਉੱਥੇ ਆ ਗਈ ਵੀ ਗੱਲ ਕਾਹਦੀ ਵੀ ਸਹਿੰਦੇ ਆ ਬੰਦੇ ਕੇ।
ਆਹੋ।
ਬੜੇ ਸਹਿੰਦੇ ਬੰਦੇ ਆ।
ਹਾਂ, ਮੈਂ ਤਾਂ ਹੀ ਉਦੋਂ ਆਂਦਾ, ਮੈਂ ਕਿਹਾ ਵੀ ਆਹ ਬੰਦੇ ਜਿਹੜੇ ਆ ਇਹ ਸਾਡੀ ਬਰਾਬਰੀ ਦੇ ਬੰਦੇ ਆ, ਇਹਨਾਂ ਨਾਲ ਸਾਡਾ ਮੇਲ ਜੋਲ ਹੋ ਸਕਦਾ ਵਾ। ਮੈਂ ਤਾਂ ਹੀ ਉਦੋਂ ਗੱਲ ਕੀਤੀ ਸੀ।
ਨਹੀਂ ਨਹੀਂ, ਬੜੇ
ਤੇ ਨਾਲੇ ਹੁਣ ਇਹ ਵੱਡੇ ਵੱਡੇ ਬੰਦਿਆਂ ਨਾਲ ਬਹਿਣ ਖਲੋਣ ਵਾਲੇ ਸਾਡੇ ਘਰ ਵੀ ਆਉਂਦੇ ਆ, ਇਹ ਵੀ ਜਾਂਦੇ ਆ, ਤੇ ਫਿਰ ਇਹ ਹੁੰਦਾ ਵਾ ਵੀ ਕਿਤੇ ਮੁੜ ਕੇ ਸਾਡੀ ਬੇਇੱਜ਼ਤੀ ਨਾ ਹੋਵੇ।
ਮੈਨੂੰ ਵੀ ਪਤਾ ਸੀ ਵੀ ਮੇਰਾ ਭਰਾ ਭਰਜਾਈ ਵੀ ਬੜੇ ਸਹਿੰਦੇ ਆ, ਤਾਂ ਹੀ ਮੈਂ ਅਮਨ ਨੂੰ ਕਿਹਾ ਸੀ, ਮੈਂ ਆਪਣੀ ਮੰਮੀ ਨਾਲ ਗੱਲ ਕਰ ਵੀ ਆਪਣੇ ਮਾਮੇ ਨੂੰ ਰਿਸ਼ਤਾ ਪੁੱਛਣ।
ਹੂੰ। ਹਾਂ,
ਅੱਛਾ ਅੱਛਾ।
ਹਾਂਜੀ, ਨਹੀਂ
ਫੇਰ ਤਾਂ ਠੀਕ ਵਾ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਵਧੀਆ ਵਾ।
ਬਹੁਤ ਵਧੀਆ, ਤੁਸੀਂ ਬੇਫਿਕਰੇ ਹੋ ਕੇ ਰਹੋ।
ਇਹ ਆ ਵੀ
ਹੁਣ ਚੀਜ਼ਾਂ ਭਾਵੇਂ ਆਪਣੇ ਘਰ ਵਾਧੂ ਹੋਣ ਨਾ ਸਾਰੀਆਂ, ਫਿਰ ਵੀ ਹੁੰਦਾ ਵਾ ਵੀ ਵੇਖਣ ਵਾਲਿਆਂ ਨੇ ਕਹਿਣਾ ਕੀ ਆਇਆ ਕੀ ਆਇਆ, ਤੇ ਇਹ ਆ ਵੀ ਜਦ ਐਵੇਂ ਸਾਡੀ ਨੱਕ ਨਾ ਵਢਾਇਓ।
ਇਹ ਤੇ ਗੱਲ
ਗੱਲ ਤੇ ਫਿਰ ਉੱਥੇ ਆ ਗਈ ਵੀ ਹੁਣ ਤੈਨੂੰ ਪਤਾ ਏਡੇ ਤਗੜੇ ਬੰਦਿਆਂ ਨਾਲ ਬਹਿਣ ਖਲੋਣ ਤੇ ਸਾਰਿਆਂ ਦੇ ਵਿਆਹ ਦੇ ਵਿੱਚ ਆਉਣਾ, ਤੇ ਉਹਨਾਂ ਨੇ ਕਹਿਣਾ ਵਾ ਵੀ ਕਿੱਦਾਂ ਦਾ, ਕਿੰਨਾ ਦੇ ਘਰ ਮੁੰਡਾ ਵਿਆਹ ਲਿਆ ਤੂੰ,
ਹਾਂ।
ਲੈ ਵੀਰ, ਤਾਂ ਹੀ ਤਾਂ ਸੋਚ ਸਮਝ ਕੇ ਤੇ ਫਿਰ ਤਾਂ ਹੀ ਤੇ ਇਹ ਗੱਲ ਚਲਾਈ ਆ
ਕਈ ਗੱਲਾਂ ਹੁੰਦੀਆਂ। ਹਾਂ,
ਹਾਂ, ਨਹੀਂ ਫੇਰ ਠੀਕ ਵਾ।
ਕਿ ਬਰੋਬਰੀ ਦੋਹੀਂ ਪਾਸੇ ਇੱਕੋ ਜਿਹੀ ਆ।
ਹਾਂ।
ਇੱਕੋ ਜਿਹੀ ਹੋਵੇ। ਹਾਂ ਠੀਕ ਆ।
ਨਹੀਂ ਦੇਣ ਲੈਣ ਵਾਲੀ ਤੇ ਉਹਨਾਂ ਕੋਈ ਕਸਰ ਛੱਡਣੀ ਨਹੀਂ ਨਾ ਭਲਾ ਆਪਣੀ ਕੁੜੀ ਨੂੰ।
ਅੱਛਾ ਅੱਛਾ।
ਤੇ ਮੇਰੀ ਗੱਲ ਸੁਣੋ, ਚਾਹ ਉਹਨੂੰ ਕੁੜੀ ਨੂੰ ਕਹਿਣਾ ਸੀ ਅਮਨ ਨੂੰ ਰਹਿਣ ਦਿੰਦੇ, ਹੁਣ ਪ੍ਰਾਹੁਣੇ ਆਉਂਦੇ ਤੇ ਫੇਰ ਪੀ ਲੈਂਦੇ।
ਉਹ ਕੋਈ ਨਹੀਂ, ਤੁਸੀਂ ਪੀਓ ਹਾਂ, ਜਦੋਂ ਪ੍ਰਾਹੁਣੇ ਆਉਣਗੇ ਉਹਨਾਂ ਨੂੰ ਫੇਰ ਪਿਆਲ ਦਾਂਗੇ।
ਮੈਂ ਕਿਹਾ ਫੋਨ ਫਾਨ ਕਰੋ ਉਹਨਾਂ ਨੂੰ ਫਿਰ ਚੱਲ ਆ ਜਾਣ ਛੇਤੀ।
ਕਹਿੰਦੀ ਆ ਅਮਨ ਨੂੰ ਫੋਨ ਕਰ,
ਚਲੋ ਆ ਜਾਂਦੇ, ਕੋਈ ਨਹੀਂ, ਆ ਜਾਂਦੇ।
ਆਖਾਂ ਅਮਨ ਨੂੰ ਕਿ ਫੋਨ ਕਰ ਭਲਾ ਉਹਨਾਂ ਨੂੰ।
ਹਾਂਜੀ, ਆਹੋ ਆਹੋ।
ਓਏ ਆਉਂਦੇ ਹੋਣੇ ਅੰਦਰ।
ਗੱਲ ਸੁਣ, ਚੰਗਾ ਹੀ ਆ ਕੰਮ।
ਹਾਂ। ਆਹੋ, ਚੰਗਾ ਹੋਊ।
ਆਹੋ, ਵੇਖਾਂ ਭੈਣ ਜੀ ਦੱਸਣ ਡਈ ਸਭ ਕੁਛ।
ਉਹ ਆਂਦੀ ਨਾ ਵੀ ਉਹ 5 ਲੱਖ ਰੁਪਈਆ ਆਪਣੀ ਭਣੇਵੀਂ ਦੇ ਵਿਆਹ ਤੇ ਲਾ ਸਕਦੇ ਆ।
ਆਪੇ ਉਹਦੀ ਨੂੰਹ ਨੇ ਉਹਨੂੰ ਦੱਸਿਆ ਹੀ ਆ ਵੀ ਮੇਰੇ ਮਾਮਿਆਂ ਨੇ ਇੰਨਾ ਖਰਚਾ ਕੀਤਾ ਵਾ।
ਸਭ ਕੁਝ ਦੱਸਿਆ। ਤੇ ਬਾਕੀ ਭੈਣ ਜੀ ਨੂੰ ਵੀ ਪਤਾ ਹੀ ਆ ਉਹਨਾਂ ਬਾਰੇ ਕਿ ਤੇ ਚੱਲ ਵਧੀਆ ਠੀਕ।
ਆਹੋ। ਭੈਣ ਜੀ ਨੂੰ ਛਾਪ ਪਾ ਦੇਣੀ ਵਧੀਆ ਤੁਹਾਡੀ ਨੂੰ ਵਿਚੋਲਗਿਰੀ ਦੀ।
ਉਹ ਗੱਲ ਹੀ ਕੋਈ ਨਹੀਂ ਜਿੰਨੀ।
ਇਹ ਦੋ ਵਿਚੋਲਣਾ ਬਣਾ ਦੇਣੀਆਂ, ਨੌ ਸੱਸ ਦੋ ਹੀ ਬਣਾ ਦੇਣੀਆਂ ਵਿਚੋਲਣਾ।
ਦੋਵਾਂ ਨੂੰ ਪਾ ਦਾਂਗੇ, ਜਿਹੜੀ ਮੋਟੀ ਛਾਪ ਬਣਾ ਕੇ ਦੋਵਾਂ ਨੂੰ ਪਾ ਦਾਂਗੇ, ਉੱਥੇ ਕੀ ਆ।
ਆਹੋ, ਕਿ ਇੰਨਾ ਜਦੋਂ ਅਗਲਿਆਂ ਨੇ ਕਰ ਦੇਣਾ ਤੇ ਸਾਨੂੰ ਇੰਨਾ ਕਰਦਿਆਂ ਕੀ ਆ।
ਕੋਈ ਗੱਲ ਹੀ ਨਹੀਂ।
ਆਹ।
ਨਾਲੇ ਨਹੁੰ ਖੁਸ਼ ਇਹਦੀ ਤੇ ਨਾਲੇ ਭੈਣ ਖੁਸ਼ ਹੈ, ਦੋਵੇਂ ਵਿਚੋਲਣਾ ਸਾਡੇ ਭਾਗੇ ਦੋਵੇਂ ਵਿਚੋਲਣਾ ਹੀ ਆ।
ਆਹ, ਭੈਣ ਵੀ ਖੁਸ਼ ਆਹੋ ਕੇ ਦੋਵੇਂ ਵਿਚੋਲਣਾ। ਆਹੋ,
ਹਾਂ, ਕੋਈ ਗੱਲ ਹੀ ਨਹੀਂ।
ਮਹਾਰਾਜ ਚੰਗਾ ਚੰਗਾ ਮੱਥਾ ਲਾਵੇ।
ਹਾਂ।
ਅਮਨ ਪੁੱਤ, ਚਾਹ ਬਣ ਗਈ ਆ?
ਹਾਂਜੀ ਮੰਮੀ ਜੀ, ਬਣ ਗਈ ਆ ਚਾਹ।
ਏਦਾਂ ਕਰ ਵੀ ਆਪਣੇ ਉਹਨੂੰ ਲਾ ਮਾਮੇ ਮਾਮੀ ਨੂੰ ਫੋਨ।
ਮੰਮੀ ਜੀ, ਮੇਰੀ ਹੁਣੇ ਗੱਲ ਹੋਈ ਆ, ਬਸ ਪਹੁੰਚਣ ਹੀ ਵਾਲੇ ਆ। ਤੇ ਮੈਂ ਉਹਨਾਂ ਦਾ ਵੀ ਪਾਣੀ ਪਾ ਲਿਆ, ਮੈਂ ਚਾਹ ਸਾਰੇ ਇਕੱਠੇ ਪੀ ਲੈਂਦੇ ਆ।
ਫੇਰ ਵੀ ਹੈ ਨਾ, ਚੱਲ ਆ ਤੇ ਵਧੀਆ ਕੀਤਾ, ਇੱਕੋ ਥਾਂ ਸਾਰਿਆਂ ਨੂੰ ਚਾਹ ਪਿਆਲ ਦਾਂਗੇ। ਤੇ ਪਤਾ ਕੀ ਆ, ਮੈਨੂੰ ਤਾਂ ਏਦਾਂ ਲੱਗਣ ਡਿਆ ਜਿੱਦਾਂ ਨਾ ਲੇਟ ਜੇ ਹੋ ਗਏ ਆ ਉਹ ਥੋੜੇ ਜਿਹੇ।
ਨਹੀਂ, ਬਸ ਉਹਨਾਂ ਨੂੰ ਪਹੁੰਚਣ ਹੀ ਵਾਲੇ ਆ, ਹਰਚੋਵਾਲ ਆ ਗਏ ਆ।
ਚੱਲ ਠੀਕ ਆ, ਮੈਂ ਫਿਰ ਜਾ ਕੇ ਤੇ ਉਹਨਾਂ ਨੂੰ ਦੱਸਦੀ ਆ ਵੀ ਪ੍ਰਾਹੁਣੇ ਆਉਣ ਹੀ ਵਾਲੇ ਆ।
ਹਾਂਜੀ, ਆਓ ਆ ਗਏ ਜੋ ਮੰਮੀ ਜੀ।
ਲੈ ਆ ਹੀ ਗਏ ਈ ਓ। ਚੱਲ ਮੈਂ ਦੱਸਾਂ ਉਹਨਾਂ ਨੂੰ।
ਗੱਲ ਸੁਣ ਲਾ, ਹੁਣ ਪ੍ਰਾਹੁਣੇ ਆ ਗਏ ਤੇ ਕਿਤੇ ਉੱਚੀ ਬੋਲੀ ਨਾ।
ਹਾਏ ਹਾਏ, ਮੈਂ ਸ਼ਦੈਣ ਵਾਂ ਵੀ ਮੈਂ ਬੋਲੀ ਜਾਊਂ ਉੱਚੀ?
ਐਵੇਂ ਨਾ ਗੱਲਾਂ ਉਹਨਾਂ ਬਾਰੇ ਪੁੱਛੀ ਜਾਵੀ ਕੁੜੀ ਬਾਰੇ ਵੀ ਕੁੜੀ ਆਹ ਕੰਮ ਕਰਦੀ ਆ, ਆਹ ਕੰਮ ਕਰਦੀ ਆ। ਇਹ ਆ ਵੀ ਜਿੱਦਾਂ ਘਰ ਬੋਲਦੀ ਆ ਨਾ, ਕਿਤੇ ਇਦਾਂ ਨਾ ਬੋਲਦੀ।
ਤੇ ਮੈਨੂੰ ਲਿਆਉਣਾ ਨਹੀਂ ਸੀ ਨਾਲ ਫਿਰ, ਤੁਸੀਂ ਇਕੱਲੇ ਹੀ ਆ ਜਾਣਾ ਸੀਗਾ।
ਹਾਂ, ਤੂੰ ਗੱਲਾਂ ਕਰਦੀ, ਅਗਲਿਆਂ ਨੇ ਪਤਾ ਕੀ ਕਹਿਣਾ? ਉਹਨੇ ਕਹਿਣਾ ਸਾਡੀ ਕੁੜੀ ਦੀ ਸੱਸ ਵੀ ਕਿੰਨੀ ਤੇਜ਼ ਆ।
ਦੱਸ।
ਦੱਸਣਾ ਕੀ ਆ, ਤੈਨੂੰ ਮੈਂ ਸਮਝਾਉਣ ਡਿਆ ਵਾਂ।
ਤੇ ਮੈਨੂੰ ਘਰੋਂ ਹੀ ਸਮਝਾ ਕੇ ਲਿਆਉਣਾ ਸੀ ਫਿਰ ਕੇ।
ਜਿੰਨੀ ਉਹ ਗੱਲ ਪੁੱਛਣਗੇ ਤਾਂ ਉਨੀ ਗੱਲ ਦੱਸੀ, ਨਾ ਦੱਸਣੀ ਹੋਊ ਤੇ ਮੈਂ ਆਪੇ ਦੱਸ ਦੂੰਗਾ ਉਹਨਾਂ ਨੂੰ।
ਤੇ ਮੈਨੂੰ ਵੇਖਣ ਵਾਲੇ ਆਉਣੇ ਵੀ ਜਿੰਨੀ ਮੈਨੂੰ ਪੁੱਛਣਗੇ ਤਾਂ ਉਨੀ ਦੱਸੀ।
ਉਹ ਜ਼ਿਆਦਾ ਮੈਂ ਕਿਹਾ ਬੋਲੀ ਨਾ ਬਸ। ਆ ਤੇਰੇ ਗਾੜੀ ਮੈਂ ਵੀ ਤੇਰੇ ਗਾੜੀ ਜੋੜਦਾ ਹੱਥ ਆਹ।
ਚੰਗਾ ਬਾਬਾ ਆਵੇ ਤੇਰੇ ਬੜੀ ਮੈਂ ਹੱਥ।
ਉਹ ਨਾਲ ਲੜੀ ਜਾਓ, ਪ੍ਰਾਹੁਣੇ ਆ ਗਏ ਜੇ, ਉੱਠੋ ਤੇ ਆਓ ਮਿਲੀਏ ਉਹਨਾਂ ਨੂੰ।
ਉਹ ਕੱਖ ਨਹੀਂ, ਮੈਂ ਉਹ ਭੈਣ ਕੋਈ ਗੱਲ ਨਹੀਂ, ਮੈਂ ਇਹਨੂੰ ਇਹੋ ਗੱਲ ਆਖਣਾ ਵੀ ਜਿੱਦਾਂ ਘਰ ਬੋਲਦੀ ਨਾ ਉੱਚੀ, ਇਦਾਂ ਨਾ ਬੋਲੀ।
ਤੇ ਭੈਣ ਜੀ, ਮੇਰੇ ਮੂੰਹ ਨੂੰ ਟੇਪ ਲਾ ਦਿਓ ਫਿਰ।
ਵੀਰ, ਭਾਬੀ ਮੇਰੀ ਬੜੀ ਸਿਆਣੀ ਐ, ਐਵੇਂ ਨਾ ਏਦਾਂ
ਉਹ ਸਿਆਣੀ ਤੇ ਹੈਗੀ ਆ, ਮੁੜ ਕੇ ਚਲੋ ਪਜਲ
ਆਹੋ,
ਚੱਲ ਚੁੱਪ ਕਰ ਜੋ ਹੁਣ।
ਹੋ ਜਾਂਦਾ।
ਬਸ ਕਰ ਬਾਬਾ।
ਚੰਗਾ ਬਾਬਾ, ਚੰਗਾ।